Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਨਾਲ ਜੁੜੇ ਹੋਏ ਸਾਡੇ ਸਾਰੇ ਹੀ ਭੈਣਾਂ ਵੀਰਾਂ ਨੂੰ ਪਿਆਰ ਭਰੀ ਤਨਗੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। ਬਹੁਤ ਸਾਰੀਆਂ ਖਬਰਾਂ Punjab ਦੀਆਂ ਨੇ, ਕਈ ਦੇਸ਼ ਦੀਆਂ ਨੇ, ਯਾਨੀ ਕਿ ਰਾਜਧਾਨੀ ਦੀਆਂ ਤੇ ਆਲੇ ਦੁਆਲੇ ਦੇ ਹੋਰ ਸੂਬਿਆਂ ਦੀਆਂ। ਪਰ ਜਿਹੜੀ ਸਭ ਤੋਂ ਪਹਿਲੀ ਵੱਡੀ ਖਬਰ ਆ ਉਹ ਇਹ ਆ ਕਿ ਅਮਰੀਕਾ ਦੇ ਵੱਲੋਂ ਇੱਕ ਸੌ ਚਾਰ ਭਾਰਤੀ ਜਿਹੜੇ ਕਿ Deport ਕਰਕੇ amritsar ਦੇ ਹਵਾਈ ਅੱਡੇ ਦੇ ਉੱਤੇ ਪਿਛਲੇ ਦਿਨੀ ਭੇਜੇ ਗਏ ਆ, ਉਹਦੇ ਉੱਤੇ ਰਾਜਨੀਤੀ ਬਹੁਤ ਵੱਡੇ ਪੱਧਰ ਦੇ ਉੱਤੇ ਗਰਮਾ ਗਈ ਆ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਫੇਲ ਸਾਬਤ ਹੋਈ ਹੈ। ਮੋਦੀ ਸਰਕਾਰ ਨੂੰ ਇਸ ਗੱਲ ਦੇ ਉੱਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਤੇਤੀ ਨੌਜਵਾਨ ਹਰਿਆਣੇ ਨਾਲ ਸੰਬੰਧਿਤ ਸਨ, ਉਹਨਾਂ ਨੂੰ ਪੁਲਿਸ ਦੀਆਂ ਉਹ ਗੱਡੀਆਂ ਲੈ ਕੇ ਗਈਆਂ ਜਿਹੜੀਆਂ ਕੈਦੀਆਂ ਲਈ ਵਰਤੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਸਵਾਲ ਇਹ ਉੱਠਣ ਲੱਗੇ ਆ ਕਿ ਇਹ ਜਹਾਜ਼ amritsar ਦੇ ਵਿੱਚ ਹੀ ਕਿਉਂ ਉਤਾਰਿਆ ਗਿਆ। ਸਵਾਲ ਇਹ ਵੀ ਉੱਠਣ ਲੱਗੇ ਆ ਕਿ ਜਦੋਂ ਗੁਜਰਾਤ ਦੇ ਤੇਤੀ, ਹਰਿਆਣਾ ਦੇ ਤੇਤੀ ਤੇ Punjab ਦੇ ਤੀਹ ਨੌਜਵਾਨ ਸਨ, ਤਾਂ ਉਹ ਕਿਹੜਾ ਕਾਰਨ ਹੈ ਜਿਹਦੇ ਕਰਕੇ ਗੁਜਰਾਤ ਦੇ ਵਿੱਚ ਇਹ ਜਹਾਜ਼ ਨਹੀਂ ਉਤਾਰਿਆ ਗਿਆ? ਉਹ ਕਿਹੜੇ ਕਾਰਨ ਸਨ ਜਿਹਦੇ ਕਰਕੇ ਇਹ ਸਾਰੇ ਨੌਜਵਾਨ ਬੇੜੀਆਂ ਪੈਰਾਂ ਦੇ ਵਿੱਚ ਪਾ ਕੇ ਤੇ ਹੱਥਾਂ ਨੂੰ ਹੱਥਕੜੀਆਂ ਲਾ ਕੇ ਤੇ Bharat ਦੇ ਵਿੱਚ ਵਾਪਸ ਲਿਆਂਦੇ ਗਏ? ਉਹ ਕਿਹੜੇ ਕਾਰਨ ਸਨ ਜਿਹਦੇ ਕਰਕੇ ਇਹ ਬੰਦੂਕਾਂ ਦੀਆਂ ਛਾਵਾਂ ਤਹਿਤ ਜਹਾਜ਼ ਵਿੱਚ ਚੜ੍ਹਾਏ ਗਏ, ਜਦਕਿ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਨਹੀਂ ਆ? ਸਭ ਤੋਂ ਪਹਿਲੀ ਗੱਲ ਇਹ ਆ ਕਿ ਟਰੰਪ ਸਰਕਾਰ ਇੱਕ ਸੁਨੇਹਾ ਦੇਣਾ ਚਾਹੁੰਦੀ ਸੀ ਕਿ ਭਾਈ ਜੇਕਰ ਸਾਡੇ ਦੇਸ਼ ਦੇ ਵਿੱਚ ਕੋਈ ਨਜਾਇਜ਼ ਤਰੀਕੇ ਨਾਲ ਘੁਸਪੈਠ ਕਰੇਗਾ ਤਾਂ ਉਹਨੂੰ ਅਸੀਂ ਮਸ਼ਕਾਂ ਬੰਨ੍ਹ ਕੇ ਵੀ ਵਾਪਸ ਭੇਜਾਂਗੇ, ਉਹਨੂੰ ਅਸੀਂ ਬੰਦੂਕਾਂ ਦੀ ਛਾਂ ਤਹਿਤ ਭੇਜਾਂਗੇ, ਇਹ ਸਾਡੇ ਲਈ ਜੰਗੀ ਕਾਰਵਾਈ ਵਾਲੀ ਗੱਲ ਹੋਏਗੀ। ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਉਹਨੇ ਸੁਨੇਹਾ ਦਿੱਤਾ, ਉਹਦੀ ਕੁੱਲ ਦੁਨੀਆ ਦੇ ਵਿੱਚ ਖਬਰ ਗਈ, ਪਰ ਜੇਕਰ ਇਹੀ ਜਹਾਜ਼ ਗੁਜਰਾਤ ਦੇ ਕਿਸੇ ਏਅਰਪੋਰਟ ਦੇ ਉੱਤੇ ਉਤਰਦਾ ਤਾਂ ਫਿਰ ਇਹ ਖਬਰ ਆਉਣੀ ਸੀ ਕਿ ਪ੍ਰਧਾਨ ਮੰਤਰੀ ਮੋਦੀ ਦਾ ਆਪਣਾ ਸੂਬਾ, ਜਿੱਥੋਂ ਉਹ ਮੁੱਖ ਮੰਤਰੀ ਵੀ ਰਹੇ, ਜਿਹਦੇ ਲਈ ਉਹ ਗੱਲ ਕਹਿੰਦੇ ਕਿ ਮਾਡਲ ਸਟੇਟ ਬਣਾ ਦਿੱਤੀ ਹੈ, ਉਹਦੀ ਬਦਨਾਮੀ ਹੋਣੀ ਸੀ। ਜਦ ਕਿ ਹੁਣ Punjab ਦੀ ਇਸ ਰੂਪ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਭਾਈ ਜਿਵੇਂ Punjabi ਹੀ ਸਾਰੇ ਬਾਰਡਰ ਪਾਰ ਕਰਕੇ ਜਾਂਦੇ ਆ, Punjabi ਹੀ ਸਾਰੇ ਪੁੱਠੇ ਕੰਮ ਕਰਦੇ ਆ, ਤੇ ਇਹ ਸਵਾਲ ਬਹੁਤ ਵੱਡੇ ਪੱਧਰ ਤੇ ਉੱਠਿਆ। ਹੁਣ ਉਸ ਤੋਂ ਅਗਲੀ ਗੱਲ ਹੈ ਕਿ ਲੰਘੇ ਕੱਲ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਕੁਝ ਨੇਤਾਵਾਂ ਨੇ ਲੋਕ ਸਭਾ ਦੇ ਬਾਹਰ, ਯਾਨੀ ਕਿ ਪਾਰਲੀਮੈਂਟ ਦੇ ਬਾਹਰ, ਸੱਤਾਧਾਰੀ ਧਿਰ ਨੂੰ ਹੱਥਕੜੀਆਂ ਵਾਲਾ ਸਵਾਲ ਕੀਤਾ ਤੇ ਇਸ ਮਾਮਲੇ ਦੇ ਉੱਤੇ ਘੇਰਿਆ। ਜਦ ਕਿ Bharat ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਲੋਕ ਸਭਾ ਦੇ ਵਿੱਚ ਉੱਤਰ ਦਿੱਤਾ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਪਿਛਲੇ ਲੰਮੇ ਸਮੇਂ ਤੋਂ ਕਈ ਦਹਾਕਿਆਂ ਤੋਂ ਚੱਲੀ ਆ ਰਹੀ ਕਾਰਵਾਈ ਦਾ ਇੱਕ ਹਿੱਸਾ। ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਵੱਧ ਭਾਰਤੀ Deport ਕੀਤੇ ਗਏ ਨੇ ਅਮਰੀਕਾ ਦੇ ਵੱਲੋਂ, ਤੇ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਤਰੀਕੇ ਦੀ ਪ੍ਰਕਿਰਿਆ ਜਾਰੀ ਰਹਿੰਦੀ ਹੈ ਜਦੋਂ ਤੁਸੀਂ ਕਿਸੇ ਦੇਸ਼ ਦੇ ਵਿੱਚ ਨਜਾਇਜ਼ ਤੌਰ ਦੇ ਉੱਤੇ ਵੜਦੇ ਹੋ। ਸਵਾਲ ਉਹਨਾਂ ਨੂੰ ਇਹ ਕੀਤਾ ਗਿਆ ਵਿਰੋਧੀਆਂ ਦੇ ਵੱਲੋਂ ਕਿ ਕੀ ਭਾਰਤੀਆਂ ਨੂੰ ਇਸ ਤਰੀਕੇ ਦੇ ਨਾਲ ਹੱਥਕੜੀਆਂ ਲਾ ਕੇ ਜਹਾਜ਼ ਦੇ ਵਿੱਚ ਲੈ ਕੇ ਆਉਣਾ, ਜਿਵੇਂ ਕਿ ਉਹ ਅੱਤਵਾਦੀ ਹੁੰਦੇ ਆ, ਇਹ ਵਾਜਬ ਹੈ? ਤਾਂ ਐਸ ਜੈ ਸ਼ੰਕਰ ਦਾ ਉੱਤਰ ਸੀ ਕਿ ਅਮਰੀਕਾ ਦੀ ਨੀਤੀ ਦੇ ਮੁਤਾਬਕ Deport ਕਰਨ ਵਾਲੇ ਵਿਅਕਤੀ ਨੂੰ ਹੱਥਕੜੀਆਂ ਲਾ ਕੇ ਹੀ ਵਾਪਸ ਭੇਜਿਆ ਜਾਂਦਾ, ਕਿਉਂਕਿ ਉਹਨੂੰ ਉਹ ਕ੍ਰਿਮੀਨਲ ਹੀ ਮੰਨਦੇ ਨੇ ਜਿਹੜੇ ਕਿ ਗਲਤ ਤਰੀਕੇ ਨਾਲ ਬਾਰਡਰ ਪਾਰ ਕਰਦੇ ਆ।
ਹੁਣ ਉਸ ਤੋਂ ਅਗਲੀ ਗੱਲ ਇਹ ਹੈ ਕਿ ਜਿਹੜੇ ਇਹ Punjab ਦੇ ਤੀਹ ਤੇ ਕੁੱਲ Bharat ਦੇ ਇੱਕ ਸੌ ਚਾਰ ਆਏ ਨੇ, ਇਹਨਾਂ ਤੋਂ ਬਾਅਦ ਹੋਰ ਕਿੰਨੇ ਜਹਾਜ਼ ਆਉਣਗੇ ਤੇ ਕੀ ਇਸ ਤਰੀਕੇ ਦੇ ਨਾਲ ਉਹ ਸਾਰੇ ਦੇ ਸਾਰੇ amritsar ਦੇ ਵਿੱਚ ਹੀ ਉਤਰਨਗੇ ਜਾਂ ਫਿਰ ਉਹ Bharat ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂ ਦਿੱਲੀ ਏਅਰਪੋਰਟ ਦੇ ਉੱਤੇ ਉਤਰਨਗੇ। ਹੁਣ ਜਿਹੜੇ ਨੌਜਵਾਨ ਵਾਪਸ ਆਏ ਨੇ, ਉਹਨਾਂ ਦੇ ਵਿੱਚੋਂ Punjab ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਏਜੰਟਾਂ ਨੇ ਕਿਵੇਂ ਧੋਖੇ 'ਚ ਰੱਖਿਆ, ਸਾਡੇ ਨਾਲ ਕਿਵੇਂ ਠੱਗੀ ਵੱਜੀ, ਅਸੀਂ ਕਿਵੇਂ ਬਰਬਾਦ ਹੋਏ। ਇੱਕ ਨੌਜਵਾਨ ਦੇ ਪਿਤਾ ਨੇ ਗੱਲ ਕਹੀ ਹੈ ਕਿ ਪੰਜਾਹ ਲੱਖ ਰੁਪਈਆ ਲਾ ਕੇ ਅਸੀਂ ਮੁੰਡਾ ਬਾਹਰ ਭੇਜਿਆ ਸੀ, ਕੁਝ ਮਹੀਨਿਆਂ ਬਾਅਦ ਉਹ ਵਾਪਸ ਆ ਗਿਆ। ਇੱਕ ਔਰਤ ਨੇ ਕਿਹਾ ਸੀ ਕਿ ਮੈਂ ਆਪਣੇ ਪੁੱਤ ਦੇ ਨਾਲ ਅਮਰੀਕਾ ਗਈ ਸੀ, ਏਜੰਟ ਦੇ ਰਾਹੀਂ ਇੱਕ ਕਰੋੜ ਰੁਪਈਏ ਦੇ ਵਿੱਚ ਅਸੀਂ ਗਏ ਸਾਂ ਤੇ ਹੁਣ ਸਾਨੂੰ ਵਾਪਸ ਆਉਣਾ ਪਿਆ। ਇੱਕ ਕੁੜੀ ਹੈ ਵੀਰਪਾਲ ਕੌਰ ਨਾਂ ਦੀ, ਤੇ ਉਹਨੇ ਇਹ ਗੱਲ ਕਹੀ ਹੈ ਕਿ ਮੇਰਾ ਮੰਗਣਾ ਹੋਇਆ ਸੀ, ਅਮਰੀਕਾ ਦੇ ਵਿੱਚ ਮੁੰਡਾ ਰਹਿੰਦਾ, ਵਿਆਹ ਕਰਵਾਉਣ ਦੇ ਲਈ ਉਹ ਗਈ ਸੀ, ਏਜੰਟ ਦੇ ਰਾਹੀਂ ਉੱਥੇ ਪਹੁੰਚੀ ਤੇ ਉੱਥੇ ਬਾਰਡਰ ਦੇ ਉੱਤੇ ਫੜੀ ਗਈ, ਬੇਸ ਕੈਂਪ ਦੇ ਵਿੱਚ ਰੱਖੀ ਗਈ ਤੇ ਉਹਨੂੰ ਵੀ Deport ਕਰ ਦਿੱਤਾ ਗਿਆ। ਸਵਾਲ ਇਹ ਪੈਦਾ ਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ ਇਹਨਾਂ ਤੀਹਾਂ ਤੋਂ ਕਿੰਨੇ ਹੋਰ Punjabi ਸਬਕ ਸਿੱਖਣਗੇ? ਕੀ ਏਜੰਟਾਂ ਦੇ ਉੱਤੇ ਕਾਰਵਾਈਆਂ ਹੋਣਗੀਆਂ ਜਾਂ ਅਗਲਾ ਪੂਰ ਏਜੰਟਾਂ ਦੇ ਟੇਟੇ ਹੋਰ ਚੜ੍ਹੇਗਾ? ਸਵਾਲ ਇਹ ਪੈਦਾ ਹੁੰਦਾ ਕਿ ਅੱਧਾ ਅੱਧਾ ਕਰੋੜ ਖਰਚ ਕੇ ਜਾਣ ਵਾਲੇ ਪੰਜਾਬੀਆਂ ਦੀ ਝੋਲੀ ਵਿੱਚ ਕੀ ਪਿਆ? ਤੇ ਜਦੋਂ ਇਹ ਵਾਪਸ ਆ ਗਏ ਆ ਤਾਂ Punjab ਦੇ ਪਿੰਡਾਂ ਦੇ ਵਿੱਚ ਵਸਦੇ ਲੋਕ ਜਿਹੜੇ ਜਿਹੜੇ ਵੀ ਇਹ ਪਿੰਡਾਂ ਦੇ ਵਸਨੀਕ ਆ, ਉਹ ਇਹਨਾਂ ਨੂੰ ਅਪਣਾਉਣਗੇ ਜਾਂ ਫਿਰ ਟਿੱਚਰਾਂ ਕਰਿਆ ਕਰਨਗੇ। ਸਵਾਲ ਇਹ ਪੈਦਾ ਹੁੰਦਾ ਕਿ ਆਉਂਦੇ ਸਮੇਂ ਦੇ ਵਿੱਚ ਇਹੋ ਜਿਹੇ ਜਵਾਨਾਂ ਨੂੰ, ਇਹੋ ਜਿਹੇ ਬੇਰੁਜ਼ਗਾਰ ਹੋਇਆਂ ਨੂੰ, ਇਹੋ ਜਿਹੇ ਘਰ-ਬਾਰ ਜ਼ਮੀਨਾਂ ਗਵਾ ਚੁੱਕੇ ਲੋਕਾਂ ਨੂੰ ਅਸੀਂ ਕਿੰਨਾ ਕੁ ਹੌਸਲਾ ਦੇਵਾਂਗੇ, ਜਾਂ ਅਸੀਂ ਇਹਨਾਂ ਨੂੰ ਟਿੱਚਰਾਂ ਕਰ ਕਰਕੇ, ਅਸੀਂ ਆਰ ਲਾ ਲਾ ਕੇ, ਅਸੀਂ ਇਹਨਾਂ ਦਾ ਜ਼ਖਮ ਛਿੱਲ ਛਿੱਲ ਕੇ ਇਹਨਾਂ ਨੂੰ ਮੋਇਆਂ ਬਰਾਬਰ ਕਰ ਦੇਵਾਂਗੇ। ਸਾਡੇ ਮੀਡੀਆ ਦਾ ਵੀ ਬਹੁਤ ਵੱਡਾ ਜ਼ਿੰਮਾ, ਕਿਉਂਕਿ ਉਹ ਹਰ ਰੋਜ਼ ਪਿਛਲੇ ਦੋ ਤਿੰਨ ਦਿਨਾਂ ਤੋਂ ਟਿੱਚਰਬਾਜ਼ੀ ਵਾਲੀਆਂ ਰਿਪੋਰਟਾਂ ਕਰ ਰਿਹਾ, ਉਹਨਾਂ ਨੂੰ ਵੀ ਬਾਜ਼ ਆਉਣਾ ਚਾਹੀਦਾ। ਤੇ Bharat ਦੇ ਵਿੱਚ ਜੇਕਰ ਰੁਜ਼ਗਾਰ ਹੋਵੇ ਤਾਂ ਬਹੁਤ ਚੰਗੀ ਗੱਲ ਆ, ਨਹੀਂ ਰੁਜ਼ਗਾਰ ਇਸੇ ਕਰਕੇ ਜਵਾਨੀ ਆਪਣਾ ਸਭ ਕੁਝ ਦਾਅ ਦੇ ਉੱਤੇ ਲਾ ਕੇ ਵਿਦੇਸ਼ਾਂ ਵੱਲ ਜਾ ਰਹੀ ਆ। ਤੇ ਸਾਡੇ ਦੇਸ਼ ਦੇ ਨਾਲੋਂ ਕੋਲੰਬੀਆ ਸੌ ਦਰਜੇ ਚੰਗਾ ਲੱਗ ਰਿਹਾ, ਕਿਉਂਕਿ ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਦੇ ਫੌਜੀ ਜਹਾਜ਼ ਨੂੰ ਜਿਹੜਾ ਕਿ Deport ਕਰਨ ਆਇਆ ਸੀ, ਉਹਨਾਂ ਨੂੰ ਵਾਪਸ ਭੇਜ ਦਿੱਤਾ। ਬਾਅਦ ਦੇ ਵਿੱਚ ਟੈਰਿਫ ਦੀ ਧਮਕੀ ਤੋਂ ਬਾਅਦ ਬੇਸ਼ੱਕ ਉਹਨਾਂ ਨੂੰ ਆਪਣੇ ਨਾਗਰਿਕ ਵਾਪਸ ਲਿਆਉਣੇ ਪਏ, ਪਰ ਉਹਨਾਂ ਨੇ ਆਪਣਾ ਜਹਾਜ਼ ਭੇਜਿਆ ਤੇ ਸਤਿਕਾਰ ਦੇ ਨਾਲ ਲੈ ਕੇ ਆਏ, ਨਾ ਕਿ ਹੱਥਕੜੀਆਂ ਦੇ ਨਾਲ। ਪਰ Punjab ਦੇ ਵਿੱਚ amritsar ਦੇ ਏਅਰਪੋਰਟ ਦੇ ਉੱਤੇ ਉਤਰੇ ਹੋਏ ਜਹਾਜ਼ ਦਾ ਸਵਾਲ ਬਹੁਤ ਵੱਡਾ ਕਿ ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਇੱਕ ਦੇਸ਼ ਦਾ ਫੌਜੀ ਜਹਾਜ਼, ਫੌਜ ਦਾ ਜਹਾਜ਼, ਉਹ ਇਸ ਤਰੀਕੇ ਦੇ ਨਾਲ ਦੂਜੇ ਦੇਸ਼ ਦੇ ਵਿੱਚ, ਇੱਕ ਸੂਬੇ ਦੇ ਵਿੱਚ amritsar ਦੀ ਧਰਤੀ ਦੇ ਉੱਤੇ ਉਤਰਿਆ। ਉਸ ਤੋਂ ਅਗਲੀ ਗੱਲ ਇਹ ਆ ਕਿ ਲੰਘੇ ਕੱਲ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਾਅਵਾ ਕੀਤਾ ਕਿ ਬੀਜੇਪੀ ਸਾਡੇ ਉਮੀਦਵਾਰਾਂ ਨੂੰ ਹੁਣੇ ਫੋਨ ਕਰਕੇ ਕਹਿ ਰਹੀ ਹੈ ਕਿ ਪੰਦਰਾਂ ਪੰਦਰਾਂ ਕਰੋੜ ਰੁਪਈਆ ਤੇ ਮੰਤਰੀ ਦਾ ਅਹੁਦਾ ਸਾਡੇ ਕੋਲੋਂ ਤੁਸੀਂ ਲੈ ਲਓ ਤੇ ਸਾਡੇ ਪੱਖ ਦੇ ਵਿੱਚ ਭੁਗਤਣਾ।
ਤੇ ਨਾਲ ਹੀ ਕੇਜਰੀਵਾਲ ਨੇ ਗੱਲ ਕਹੀ ਆ ਕਿ ਇੱਕ ਪਾਸੇ ਇਹ ਗੱਲ ਆਖੀ ਜਾ ਰਹੀ ਆ ਕਿ ਬੀਜੇਪੀ ਦੇ ਵੱਲੋਂ ਕਿ ਭਾਈ ਸਾਡੇ ਪੱਖ ਦੇ ਵਿੱਚ ਨਤੀਜੇ ਆ ਰਹੇ ਆ, ਅਸੀਂ ਬਹੁਤ ਕਮਾਲ ਕਰਾਂਗੇ, ਅਸੀਂ ਕਮਾਲ ਕਰਾਂਗੇ, ਜਦ ਕਿ ਹਕੀਕਤ ਇਹ ਆ ਕਿ ਇਹਨਾਂ ਦੀ ਸਰਕਾਰ ਐਤਕੀ ਫੇਰ ਨਹੀਂ ਬਣ ਰਹੀ। ਉਹਨਾਂ ਦਾ ਇਹ ਕਹਿਣਾ ਕਿ ਇਹਨਾਂ ਦੀ ਸਰਕਾਰ ਨਹੀਂ ਬਣੇਗੀ। ਲੰਘੇ ਕੱਲ ਵੀ ਤਿੰਨ ਐਗਜ਼ਿਟ ਪੋਲ ਦੇ ਨਤੀਜੇ ਆਏ ਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਬੀਜੇਪੀ ਦੀ ਸਰਕਾਰ ਬਣ ਰਹੀ ਆ। ਇਸ ਤੋਂ ਪਹਿਲਾਂ ਗਿਆਰਾਂ ਐਗਜ਼ਿਟ ਪੋਲ ਦੇ ਨਤੀਜਿਆਂ ਦੇ ਵਿੱਚੋਂ ਨੌਵਾਂ ਨੇ ਇਹ ਗੱਲ ਕਹੀ ਸੀ ਕਿ ਬੀਜੇਪੀ ਦੀ ਸਰਕਾਰ ਦਿੱਲੀ 'ਚ ਬਣ ਰਹੀ ਹੈ, ਦੋ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਹੀ ਗਈ ਸੀ। ਹੁਣ ਤਿੰਨ ਦੇ ਨਤੀਜੇ ਹੋਰ ਆਏ, ਤਿੰਨ ਐਗਜ਼ਿਟ ਪੋਲ ਦੇ, ਉਹ ਤਿੰਨ ਦੇ ਤਿੰਨੇ ਬੀਜੇਪੀ ਦੇ ਪੱਖ ਦੇ ਵਿੱਚ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣ ਰਹੀ। ਕੇਜਰੀਵਾਲ ਨੇ ਕਿਹਾ ਕਿ ਹਰ ਵਾਰੀ ਐਗਜ਼ਿਟ ਪੋਲ ਦੇ ਨਤੀਜੇ ਇਹ ਗੱਲ ਕਰਦੇ ਨੇ, ਪਰ ਨਤੀਜਾ ਕੋਈ ਹੋਰ ਨਿਕਲਦਾ, ਐਤਕੀ ਵੀ ਉਹ ਕੁਝ ਹੋਣਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੀਜੇਪੀ ਨੂੰ ਠੁੰਮਣਾ ਦੇਣ ਵਾਸਤੇ ਇਹ ਐਗਜ਼ਿਟ ਪੋਲ ਦੇ ਨਤੀਜੇ ਵਧੀਆ ਨੇ। ਉਹਨਾਂ ਨੇ ਕਿਹਾ ਵੀ ਜੇਕਰ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਤਾਂ ਫਿਰ ਇਹ ਸਾਡੀ ਪਾਰਟੀ ਦੇ ਉਮੀਦਵਾਰਾਂ ਨੂੰ ਫੋਨ ਕਰਕੇ ਪੰਦਰਾਂ ਪੰਦਰਾਂ ਕਰੋੜ ਦੀ ਪੇਸ਼ਕਸ਼ ਕਿਉਂ ਕਰ ਰਹੇ ਆ? ਕਿਉਂਕਿ ਇਹਨਾਂ ਦੀ ਸਰਕਾਰ ਨਹੀਂ ਬਣ ਰਹੀ, ਇਸੇ ਕਰਕੇ ਇਹ ਇਹੋ ਜਿਹੀਆਂ ਗੱਲਾਂ ਕਰਦੇ ਆ। ਕੀ ਸੱਚੀ ਮੁੱਚੀ ਬੀਜੇਪੀ ਦੇ ਵੱਖ-ਵੱਖ ਆਗੂ ਪੰਦਰਾਂ ਪੰਦਰਾਂ ਕਰੋੜ ਰੁਪਏ ਦੀ ਪੇਸ਼ਕਸ਼ ਕਰ ਰਹੇ ਆ ਤੇ ਕੀ ਆਮ ਆਦਮੀ ਪਾਰਟੀ ਦੇ ਕੋਲੇ ਇਸ ਗੱਲ ਦਾ ਕੋਈ ਸਬੂਤ ਹੈ? ਕਿਉਂਕਿ ਬੀਤੇ ਦੇ ਵਿੱਚ ਵੀ ਬਹੁਤ ਵਾਰ ਇਹੋ ਜਿਹੀਆਂ ਖਬਰਾਂ ਆਈਆਂ ਕਿ ਆਮ ਆਦਮੀ ਪਾਰਟੀ ਦੇ ਇਕੱਲੇ ਇਕੱਲੇ ਵਿਧਾਇਕ ਨੂੰ ਪੱਟਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਨਾਂ ਨੂੰ ਪੰਦਰਾਂ ਪੰਦਰਾਂ ਕਰੋੜ ਜਾਂ ਦਸ ਦਸ ਕਰੋੜ ਜਾਂ ਪੰਜ ਪੰਜ ਕਰੋੜ ਦੀ ਪੇਸ਼ਕਸ਼ ਕੀਤੀ ਗਈ ਆ। ਉਹਨਾਂ ਨੂੰ ਕਿਹਾ ਗਿਆ ਜੀ ਕਿ ਬੀਜੇਪੀ ਦੇ ਵਿੱਚ ਤੁਹਾਨੂੰ ਚੰਗੇ ਅਹੁਦੇ ਦੇਵਾਂਗੇ। ਕਈ ਵਾਰੀ ਤਾਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਇਹ ਵੀ ਗੱਲ ਕਹੀ ਕਿ ਸਾਡੀ ਸਰਕਾਰ ਤੋੜਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਪਰ ਹੁਣ ਲੰਘੇ ਕੱਲ ਵੀ ਇਹ ਖਬਰ ਆਈ ਹੈ ਕੇਜਰੀਵਾਲ ਦੇ ਹਵਾਲੇ ਨਾਲ ਕਿ ਸਾਡੇ ਸਾਬਕਾ ਵਿਧਾਇਕਾਂ ਨੂੰ, ਸਾਡੇ ਉਮੀਦਵਾਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਵਿਕਣਗੇ ਨਹੀਂ। ਤੇ ਅਗਲੀ ਗੱਲ ਇਹ ਹੈ ਕਿ ਭਲਕ ਨੂੰ, ਯਾਨੀ ਕਿ ਕੱਲ ਨੂੰ ਦਿੱਲੀ ਦੇ ਵਿੱਚ ਚੋਣ ਨਤੀਜਾ ਆ ਜਾਣਾ, ਕੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਜਾਂ ਫਿਰ ਬੀਜੇਪੀ ਦੀ, ਇਸ ਗੱਲ ਦਾ ਪਤਾ ਲੱਗ ਜਾਣਾ। ਜੇ ਬੀਜੇਪੀ ਦੀ ਸਰਕਾਰ ਬਣੀ ਤਾਂ ਸਤਾਈ ਸਾਲ ਬਾਅਦ ਬੀਜੇਪੀ ਦਾ ਸੋਕਾ ਮੁੱਕੇਗਾ ਤੇ ਜੇਕਰ ਆਮ ਆਦਮੀ ਪਾਰਟੀ ਦੀ ਬਣੀ ਤਾਂ ਚੌਥੀ ਵਾਰ ਲਗਾਤਾਰ ਇਹਨਾਂ ਦੀ ਸਰਕਾਰ ਬਣੇਗੀ। ਸੋ ਚੌਥੀ ਵਾਰ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਆਮ ਆਦਮੀ ਪਾਰਟੀ ਆਪਣੇ ਚੰਗੇ ਕੰਮਾਂ ਦੀ ਗਿਣਤੀ ਕਰਵਾ ਰਹੀ ਹੈ ਤੇ ਬੀਜੇਪੀ ਸਤਾਈ ਸਾਲਾਂ ਬਾਅਦ ਸਰਕਾਰ ਬਣਾਉਣ ਦੀ ਇੱਛਾ ਪਾਲਣ ਵਾਲੀ ਧਿਰ ਇਹ ਗੱਲ ਕਹਿ ਰਹੀ ਹੈ ਕਿ ਕੇਜਰੀਵਾਲ ਦਾ ਮਤਲਬ ਭ੍ਰਿਸ਼ਟਾਚਾਰ ਹੈ, ਇਹ ਆਮ ਆਦਮੀ ਨਹੀਂ, ਇਹ ਖਾਸ ਆਦਮੀ ਪਾਰਟੀ ਹੈ ਤੇ ਇਹ ਆਮ ਆਦਮੀ ਪਾਰਟੀ ਵਾਲਾ ਰੁਤਬਾ ਗਵਾ ਚੁੱਕੀ ਆ, ਕਿਉਂਕਿ ਇਹ ਆਮ ਆਦਮੀ ਦੀ ਰਹੀ ਹੀ ਨਹੀਂ। ਕਾਂਗਰਸ ਕਿਹਦੀਆਂ ਵੋਟਾਂ ਤੋੜੂ ਤੇ ਕਿਹਦੀਆਂ ਜੜ੍ਹਾਂ 'ਚ ਬੈਠੂ ਇਹ ਪਤਾ ਲੱਗੇਗਾ, ਪਰ ਕਾਂਗਰਸ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਵੀ ਆਉਣ ਦੇ ਸਮਰੱਥ ਨਹੀਂ। ਕਾਂਗਰਸ ਆਪਣੇ ਠਈਏ ਠੱਪੇ ਦੇ ਵਿੱਚ ਬਿਜ਼ੀ ਰਹੀ ਤੇ ਕਾਂਗਰਸ ਆਪਣੇ ਪਹਿਲੇ ਸਟੈਂਡ ਦੇ ਉੱਤੇ ਕਾਇਮ ਹੈ, ਕਿਉਂਕਿ ਕਿਸੇ ਵੀ ਐਗਜ਼ਿਟ ਪੋਲ ਦੇ ਵਿੱਚ ਇਹ ਨਹੀਂ ਗੱਲ ਕਹੀ ਗਈ ਕਿ ਉਹਨਾਂ ਦੀ ਵੀ ਸਰਕਾਰ ਬਣੇਗੀ। ਉਸ ਤੋਂ ਅਗਲੀ ਗੱਲ ਇਹ ਆ ਕਿ Punjab ਦੇ ਵਿੱਚ ਜਿਹੜੇ ਖੇਤਾਂ ਦੇ ਵਿੱਚ ਖੰਭੇ ਲੱਗਦੇ ਆ, ਜਿਹੜੀਆਂ Punjab ਦੇ ਵਿੱਚ ਗ੍ਰਿਡ ਲੱਗਦੇ ਖੇਤਾਂ ਦੇ ਵਿੱਚ, ਕਿਉਂਕਿ ਆਪਾਂ ਹਰ ਦੋ ਚਾਰ ਕਿਲੋਮੀਟਰ ਬਾਅਦ ਦੇਖਦੇ ਆ ਕਿ ਖੇਤਾਂ ਦੇ ਵਿੱਚ ਵੱਡੇ ਵੱਡੇ ਖੰਭੇ ਲੱਗੇ ਆ, ਖੇਤਾਂ ਦੇ ਵਿੱਚ ਮੋਟੇ-ਮੋਟੇ ਲੋਹੇ ਦੇ ਖੰਭੇ ਗੱਡ ਕੇ ਗ੍ਰਿਡ ਬਣਾਏ ਹੋਏ ਆ। ਬਿਜਲੀ ਮਹਿਕਮੇ ਨੇ ਜੋ ਖੇਤਾਂ ਦੇ ਵਿੱਚ ਸਪਲਾਈ ਪਾਉਣੀ ਹੁੰਦੀ ਆ, ਉਹਦੇ ਲਈ ਖੰਭੇ ਲਾਏ ਜਾਂਦੇ ਆ, ਗ੍ਰਿਡ ਬਣਾਏ ਜਾਂਦੇ ਆ ਤੇ ਮੋਟੀਆਂ ਤਾਰਾਂ ਨਿਕਲਦੀਆਂ। ਹੁਣ ਤੱਕ ਇਹ ਹੁੰਦਾ ਸੀ ਕਿ ਜੇਕਰ ਤੁਹਾਡੇ ਖੇਤ ਦੇ ਵਿੱਚ ਗ੍ਰਿਡ ਲੱਗਦਾ ਤਾਂ ਫਿਰ ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਮੁਆਵਜ਼ਾ ਦਿੱਤਾ ਜਾਂਦਾ ਸੀ, ਜਿਹੜਾ ਕਿ ਬਹੁਤ ਘੱਟ ਸੀ। ਪਰ ਹੁਣ ਸਰਕਾਰ ਦੇ ਵੱਲੋਂ, Punjab ਦੀ ਸਰਕਾਰ ਦੇ ਵੱਲੋਂ ਤਿੰਨ ਫਰਵਰੀ ਨੂੰ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਸੌ ਫੀਸਦੀ ਮੁਆਵਜ਼ੇ ਵਿੱਚ ਵਾਧਾ ਕਰ ਦਿੱਤਾ ਗਿਆ। ਯਾਨੀ ਕਿ ਜੇਕਰ ਤੁਹਾਨੂੰ ਇੱਥੇ ਪਹਿਲਾਂ ਲੱਖ ਰੁਪਏ ਮਿਲਦਾ ਸੀ, ਹੁਣ ਦੋ ਲੱਖ ਹੋ ਗਿਆ, ਯਾਨੀ ਕਿ ਸੌ ਫੀਸਦੀ ਵਾਧਾ ਹੋ ਗਿਆ। ਉਸ ਤੋਂ ਅਗਲੀ ਗੱਲ ਇਹ ਆ ਕਿ ਜੇਕਰ ਤੁਹਾਡੇ ਖੇਤ ਦੇ ਵਿੱਚੋਂ ਛਿਆਹਠ ਕੇਵੀ ਤਾਰ ਨਿਕਲਦੀ ਹੈ, ਜਾਂ ਤੁਹਾਡੇ ਖੇਤ ਦੇ ਵਿੱਚੋਂ ਚਾਰ ਸੌ ਚਾਲੀ ਵੋਲਟ ਦੀ ਤਾਰ ਨਿਕਲਦੀ ਹੈ, ਜਾਂ ਤੁਹਾਡੇ ਖੇਤ ਦੇ ਵਿੱਚੋਂ ਹੋਰ ਮੋਟੀਆਂ ਤਾਰਾਂ ਨਿਕਲਦੀਆਂ, ਤਾਂ ਫਿਰ ਤੁਹਾਨੂੰ ਉਹਨਾਂ ਤਾਰਾਂ ਦੇ ਲੰਘਣ ਦਾ ਵੀ ਮੁਆਵਜ਼ਾ ਮਿਲੂਗਾ। ਤੇ ਜੇਕਰ ਤੁਹਾਡੇ ਖੇਤ ਵਿੱਚ ਗ੍ਰਿਡ ਬਣਦਾ, ਜਿਹੜੀ ਜਗ੍ਹਾ ਉਹਦੇ ਹਿਸਾਬ ਨਾਲ ਵੀ ਮੁਆਵਜ਼ਾ ਮਿਲੇਗਾ ਤੇ ਉਸ ਗ੍ਰਿਡ ਦੇ ਇੱਕ ਇੱਕ ਮੀਟਰ ਆਲੇ ਦੁਆਲੇ ਦੇ ਖੇਤਰ ਦਾ ਵੀ ਮੁਆਵਜ਼ਾ ਮਿਲੇਗਾ, ਤਾਂ ਜੋ ਕਿਸਾਨ ਆ ਜਿਹੜਾ ਉਹਨੂੰ ਆਲੇ ਦੁਆਲੇ ਦੇ ਖੇਤਰ ਨੂੰ ਖੁੱਲ੍ਹਾ ਰੱਖਣ ਦੀ ਵੀ ਕੋਈ ਖੇਚਲ ਨਾ ਲੱਗੇ, ਉਹਨੂੰ ਪਤਾ ਲੱਗੇ ਜੀ ਕਿ ਉਹਦਾ ਮੁਆਵਜ਼ਾ ਉਹਨੂੰ ਮਿਲ ਚੁੱਕਿਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਕਿਸਾਨ ਇਹ ਗੱਲ ਕਹਿੰਦੇ ਆ ਕਿ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲੇ ਤੇ Punjab ਦੀ ਸਰਕਾਰ ਨੇ ਖਾਸ ਕਰਕੇ ਬਿਜਲੀ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ ਨੇ ਇਹ ਗੱਲ ਕਹਿ ਦਿੱਤੀ ਆ ਕਿ ਭਾਈ ਅਸੀਂ ਹੁਣ ਕਿਸਾਨੀ ਦੇ ਪੱਖ ਦੇ ਵਿੱਚ ਆ ਤੇ ਇਸੇ ਕਰਕੇ ਫੈਸਲਾ ਕੀਤਾ। ਉਹਦਾ ਵੀ ਜਿਹਦੇ ਖੇਤ ਦੇ ਵਿੱਚੋਂ ਤੇ ਤਾਰਾਂ ਲੰਘ ਜਾਣ ਜਾਂ ਗ੍ਰਿਡ ਲੱਗਾ ਹੋਵੇ, ਉਹਦੀ ਕੀਮਤ ਘਟ ਜਾਂਦੀ ਹੈ, ਉਹਨੂੰ ਠੇਕੇ ਤੇ ਜ਼ਮੀਨ ਚਾੜ੍ਹਨ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਬੰਦਾ ਇਹ ਸੋਚਦਾ ਕਿ ਯਾਰ ਸਾਡੇ ਖੇਤ ਦੇ ਵਿੱਚ ਕੋਈ ਦਿੱਕਤ ਨਾ ਪੈਦਾ ਹੋ ਜਾਵੇ, ਫਸਲ ਖੜੀ ਨੂੰ ਅੱਗ ਨਾ ਲੱਗ ਜਾਵੇ ਤਾਰਾਂ ਦੀ ਚੰਗਿਆੜੀ ਦੇ ਕਰਕੇ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਕਿ Punjab ਦੇ ਵਿੱਚ ਝੂਠ ਫੜਨ ਵਾਲੀ ਮਸ਼ੀਨ ਪੁਲਿਸ ਖਰੀਦ ਰਹੀ ਹੈ। ਕੁਝ ਕੁ ਸਮਾਂ ਪਹਿਲਾਂ ਮਾਣਯੋਗ ਅਦਾਲਤ ਦੇ ਵੱਲੋਂ Punjab ਦੀ ਸਰਕਾਰ ਨੂੰ ਝਾੜ ਪਾਈ ਗਈ ਸੀ ਕਿ ਤੁਹਾਡੇ ਕੋਲੇ ਇੱਥੇ ਇਹ ਮਸ਼ੀਨ ਕਿਉਂ ਨਹੀਂ ਆ। ਲਾਈ ਡਿਟੈਕਟਰ ਟੈਸਟ ਦਾ ਮਤਲਬ ਇਹ ਆ ਕਿ ਝੂਠ ਫੜਨ ਵਾਲੀ ਮਸ਼ੀਨ। Punjab ਦੇ ਵਿੱਚ ਝੂਠ ਫੜਨ ਵਾਲੀ ਮਸ਼ੀਨ ਨਹੀਂ ਸੀ, ਇਸ ਕਰਕੇ Punjab ਦੇ ਵਿੱਚ ਹੁਣ ਇਹ ਮੰਗਵਾਈ ਜਾ ਰਹੀ ਹੈ। ਬਜਟ ਜਾਰੀ ਹੋ ਚੁੱਕਿਆ, ਬਹੁਤ ਜਲਦ ਮਸ਼ੀਨ ਆ ਜਾਣੀ ਆ। ਹੁਣ ਤੱਕ Punjab ਦੇ ਵਿੱਚ ਜੇਕਰ ਕਿਸੇ ਅਪਰਾਧੀ ਦਾ ਝੂਠ ਫੜਨ ਵਾਲਾ ਟੈਸਟ ਕਰਾਉਣਾ ਤਾਂ ਉਹ ਗੁਜਰਾਤ ਜਾਂ ਦਿੱਲੀ ਦੇ ਵਿੱਚ ਹੁੰਦਾ ਸੀ, ਪਰ Punjab ਦੇ ਵਿੱਚ ਫੋਰੈਂਸਿਕ ਲੈਬਾਂ ਹੋਣ ਦੇ ਬਾਵਜੂਦ ਲਾਈ ਡਿਟੈਕਟਰ ਟੈਸਟ ਦੇ ਲਈ ਕੋਈ ਪ੍ਰਬੰਧ ਨਹੀਂ ਸੀ, ਜਿਹੜਾ ਕਿ ਹੁਣ ਕਰ ਦਿੱਤਾ ਗਿਆ ਜਾਂ ਕਰ ਦਿੱਤਾ ਜਾਊਗਾ। Punjab ਦੇ ਵਿੱਚ ਆਮ ਤੌਰ ਦੇ ਉੱਤੇ ਝੂਠ ਫੜਨ ਵਾਲੇ ਟੈਸਟ ਬਹੁਤ ਘੱਟ ਕਰਾਏ ਜਾਂਦੇ ਆ, ਪਰ ਜੇਕਰ ਕਰਾਉਣਾ ਹੋਵੇ ਤਾਂ ਇਹਦੇ ਲਈ ਸਾਡੇ ਕੋਲ ਕੋਈ ਪ੍ਰਬੰਧ ਨਹੀਂ ਸੀ। ਇਸ ਕਰਕੇ ਹੁਣ ਪਤਾ ਲੱਗਾ ਕਿ ਭਾਈ ਇਹ ਟੈਸਟ Punjab ਦੇ ਵਿੱਚ ਹੋਇਆ ਕਰਨਗੇ। Punjab ਦੀ ਪੁਲਿਸ Punjab ਦੇ ਵਿੱਚ ਹੀ ਅਪਰਾਧੀਆਂ ਦੇ ਝੂਠ ਫੜਨ ਦੇ ਵਿੱਚ ਕਾਮਯਾਬ ਹੋਵੇਗੀ। ਚਾਈਨਾ ਡੋਰ ਦੇ ਕਰਕੇ ਮੌਤਾਂ ਬਹੁਤ ਹੋ ਰਹੀਆਂ।
ਲਗਾਤਾਰ ਹੋ ਰਹੀਆਂ ਤੇ ਚਾਈਨਾ ਡੋਰ ਦਾ ਕਹਿਰ ਆਪਾਂ ਜਾਣਦੇ ਕਿ ਚਾਰੇ ਪਾਸੇ ਛਾਇਆ ਹੋਇਆ। ਲਗਾਤਾਰ ਇਸ ਕਰਕੇ ਇਹ ਵਧਿਆ ਹੋਇਆ ਕਿਉਂਕਿ ਅਣਗਹਿਲੀਆਂ ਬਹੁਤ ਆ, ਲੋਕ ਇਸ ਵੇਲੇ ਗੈਰ ਜ਼ਿੰਮੇਵਾਰ ਆ, ਆਪਦੇ ਥੋੜ੍ਹੇ ਥੋੜ੍ਹੇ ਚਾਅ ਤੇ ਥੋੜ੍ਹੇ ਥੋੜ੍ਹੇ ਸਵਾਰਥਾਂ ਦੀ ਖਾਤਰ ਤੇ ਦੂਜਿਆਂ ਨੂੰ ਮਾਰਨਾ ਉਹਨਾਂ ਦਾ ਸੁਭਾਅ ਬਣ ਚੁੱਕਿਆ। ਲੰਘੇ ਕੱਲ ਫਗਵਾੜੇ ਲਾਗਲੇ ਇੱਕ ਪਿੰਡ ਦੇ ਵਿੱਚ ਸੱਤ ਸਾਲ ਦੀ ਬੱਚੀ ਹਰਲੀਨ ਕੌਰ ਦੀ ਮੌਤ ਹੋਈ ਆ, ਕਿਉਂਕਿ ਡੋਰ ਉਹਦੇ ਗਲ ਦੇ ਵਿੱਚ ਫਸ ਗਈ ਉਸ ਵੇਲੇ ਜਦੋਂ ਉਹ ਆਪਣੇ ਬਾਪ ਦੇ ਨਾਲ, ਆਪਣੇ ਪਿਤਾ ਦੇ ਨਾਲ ਸਕੂਟਰ ਤੇ ਜਾ ਰਹੀ ਸੀ। ਬੱਚੇ ਅਕਸਰ ਇਹ ਗੱਲ ਕਹਿ ਦਿੰਦੇ ਆ ਕਿ ਮੈਂ ਸਕੂਟਰ ਦੇ ਮੂਹਰਲੇ ਪਾਸੇ ਖੜਾ ਹੂੰ। ਇਹ ਬੱਚੀ ਵੀ ਖੜੀ ਹੋਈ ਸੀ ਹਰਲੀਨ ਕੌਰ, ਜਦੋਂ ਜਾ ਰਹੇ ਸੀ ਸੜਕ ਦੇ ਉੱਤੇ ਤਾਂ ਫਿਰ ਇਸ ਬੱਚੀ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰ ਗਈ ਤੇ ਉਸ ਤੋਂ ਬਾਅਦ ਇਹਨੂੰ ਹਸਪਤਾਲ ਲਿਜਾਇਆ ਗਿਆ, ਪਰ ਕੱਟ ਡੂੰਘਾ ਲੱਗਾ ਹੋਣ ਦੇ ਕਰਕੇ ਇਸ ਬੱਚੀ ਦੀ ਮੌਤ ਹੋ ਗਈ। ਤੇ Punjab ਦੇ ਵਿੱਚ ਅਵਾਰਾ ਕੁੱਤਿਆਂ ਦੇ ਕਰਕੇ, ਚਾਈਨਾ ਡੋਰ ਦੇ ਕਰਕੇ ਹਰ ਮਹੀਨੇ ਵੱਡੀ ਗਿਣਤੀ ਦੇ ਵਿੱਚ ਮੌਤਾਂ ਹੁੰਦੀਆਂ, ਪਰ ਕੁੱਤੇ ਤੇ ਧਾਗਾ Punjab ਦੀ ਸਰਕਾਰ ਤੋਂ ਕਾਬੂ ਨਹੀਂ ਆਏ। ਗੈਂਗਸਟਰ ਤੇ ਤਸਕਰ ਕਦੋਂ ਤੱਕ ਕਾਬੂ ਆਉਣਗੇ, ਇਹ ਹੁਣ ਵਕਤ ਦੱਸੇਗਾ। ਪਰ Punjab ਦੇ ਵਿੱਚ ਇਸ ਵੇਲੇ ਰਾਜਨੀਤੀ ਨੀਵੇਂ ਪੱਧਰ ਦੀ ਵੀ ਚੱਲ ਰਹੀ ਹੈ ਤੇ ਆਮ ਆਦਮੀ ਪਾਰਟੀ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਪਣੇ ਮੇਅਰ ਬਣਾ ਕੇ ਬਾਗੋ ਬਾਗ ਆ। ਬਠਿੰਡੇ ਵਿੱਚ ਮੇਅਰ ਨਹੀਂ ਸੀ ਬਣਦਾ, ਜੋੜ ਤੋੜ ਕਰਕੇ ਬਣਿਆ। jalandhar 'ਚ ਮੇਅਰ ਨਹੀਂ ਸੀ ਬਣਦਾ, ਜੋੜ ਤੋੜ ਕਰਕੇ ਬਣਿਆ। ਲੁਧਿਆਣੇ ਵਿੱਚ ਮੇਅਰ ਨਹੀਂ ਸੀ ਬਣਦਾ, ਜੋੜ ਤੋੜ ਕਰਕੇ ਬਣਿਆ। Amritsar ਵਿੱਚ ਮੇਅਰ ਨਹੀਂ ਸੀ ਬਣਦਾ, ਜੋੜ ਤੋੜ ਕਰਕੇ ਬਣਿਆ। ਤੇ ਆਮ ਆਦਮੀ ਪਾਰਟੀ ਇਸ ਜੋੜ ਤੋੜ ਨੂੰ ਆਪਣੀ ਪ੍ਰਾਪਤੀ ਦੱਸ ਰਹੀ ਹੈ, ਜਦਕਿ ਇਹੀ ਜੋੜ ਤੋੜ ਬੀਜੇਪੀ ਨੇ ਚੰਡੀਗੜ੍ਹ ਵਿੱਚ ਕੀਤਾ ਤੇ ਆਮ ਆਦਮੀ ਪਾਰਟੀ ਜ਼ਿਆਦਤੀ ਦੱਸ ਰਹੀ ਆ। ਆਮ ਆਦਮੀ ਪਾਰਟੀ Punjab ਦੇ ਵਿੱਚ ਬਿਲਕੁਲ ਬੀਜੇਪੀ ਦੀਆਂ ਰਾਹਾਂ ਦੇ ਉੱਤੇ ਆ। ਜੇ ਬੀਜੇਪੀ ਦੇ ਉੱਤੇ ਦੋਸ਼ ਲੱਗਦਾ ਕਿ ਉਹਨਾਂ ਨੇ ਮੀਡੀਆ ਨੂੰ ਦੱਬ ਕੇ ਰੱਖਿਆ ਤੇ Punjab ਦੇ ਵਿੱਚ ਆਮ ਆਦਮੀ ਪਾਰਟੀ ਨੇ ਦੱਬ ਕੇ ਰੱਖਿਆ। ਜੇ ਬੀਜੇਪੀ ਦੇ ਉੱਤੇ ਦੋਸ਼ ਲੱਗਦਾ ਜੀ ਕਿ ਉਹਨਾਂ ਦੀ ਸਰਕਾਰ ਨਹੀਂ ਬਣਦੀ ਹੁੰਦੀ, ਵਿਧਾਇਕ ਪੂਰੇ ਨਹੀਂ ਹੁੰਦੇ, ਪਰ ਇਹ ਜੋੜ ਤੋੜ ਕਰਕੇ ਧੱਕਾ ਕਰਕੇ ਸਰਕਾਰ ਬਣਾ ਲੈਂਦੇ ਆ, ਤਾਂ Punjab ਦੇ ਵਿੱਚ ਜੇਕਰ ਕੌਂਸਲਰ ਪੂਰੇ ਆਮ ਆਦਮੀ ਪਾਰਟੀ ਦੇ ਨਹੀਂ ਹੁੰਦੇ ਤਾਂ ਜੋੜ ਤੋੜ ਕਰਕੇ ਧੱਕਾ ਕਰਕੇ ਤੇ ਆਪਣਾ ਮੇਅਰ ਬਣਾ ਲੈਂਦੇ ਆ। ਹਾਲਾਤ ਲਗਭਗ ਇੱਕੋ ਜਿਹੇ ਆ ਤੇ ਕਿਹਨੂੰ ਚੰਗਾ ਕਹੀਏ ਤੇ ਕਿਹਨੂੰ ਮਾੜਾ, Punjab ਦੇ ਲੋਕ ਇਹਨਾਂ ਵਿਚਾਰਾਂ ਦੇ ਵਿੱਚ ਡੁੱਬੇ ਹੋਏ ਆ। ਸੋ ਵਕਤ ਦੱਸੂਗਾ ਭਾਈ Punjab ਦੇ ਵਿੱਚ ਚੰਗੇ ਪਾਸੇ ਨੂੰ ਤੁਰਨ ਵਾਲੀ ਧਿਰ ਕਿਹੜੀ ਆਉਂਦੀ ਆ। ਫਿਲਹਾਲ ਜੇਕਰ ਦਿੱਲੀ ਦੇ ਵਿੱਚ ਆਪ ਦੀ ਸਰਕਾਰ ਬਣ ਜਾਂਦੀ ਆ ਤਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਟਾਹਰਾਂ ਵੱਧ ਜਾਣਗੀਆਂ ਤੇ ਉਹਨਾਂ ਨੇ ਦਾਅਵਾ ਪੇਸ਼ ਕਰਨਾ ਸ਼ੁਰੂ ਕਰ ਦੇਣਾ ਜੀ ਕਿ ਦੋ ਸਾਲਾਂ ਬਾਅਦ ਸਾਡੀ ਬਾਤ ਬਣਨੀ ਆ। ਤੇ ਜੇ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਆ, ਉਹਨਾਂ ਨੇ ਕਹਿਣਾ ਜੀ ਕਿ ਦਿੱਲੀ ਵਿੱਚ ਡਬਲ ਇੰਜਨ ਦੀ ਸਰਕਾਰ ਹੋ ਗਈ ਆ, ਉੱਪਰ ਕੇਂਦਰ ਦੇ ਵਿੱਚ ਵੀ ਸਾਡੀ ਤੇ ਸੂਬੇ ਦੇ ਵਿੱਚ ਵੀ ਸਾਡੀ, ਐਵੇਂ ਹੀ ਹੁਣ Punjab ਦੇ ਵਿੱਚ ਵੀ ਲੈ ਕੇ ਆਵਾਂਗੇ। ਸੋ ਦੇਖਦੇ ਭਾਈ ਕੁਝ ਘੰਟਿਆਂ ਬਾਅਦ ਦਿੱਲੀ ਦੇ ਚੋਣ ਨਤੀਜੇ ਕਿਹੜੇ ਪਾਸੇ ਨੂੰ ਜਾਂਦੇ ਆ। ਪਰ ਜਿੰਨਾ ਜ਼ੋਰ ਲੱਗਾ, ਜੋ ਜੋ ਕੁਝ ਹੋਇਆ, ਜਿੰਨਾ ਪੈਸਾ ਲੱਗਾ, ਜਿੰਨੀ ਤਾਕਤ ਲੱਗੀ, ਜਿੰਨੀ ਸਰਕਾਰੀ ਮਸ਼ੀਨਰੀ ਲੱਗੀ, ਜਿੰਨੇ ਦੋਸ਼ ਲੱਗੇ, ਜਿੰਨੇ ਵੱਖ-ਵੱਖ ਵਸੀਲੇ ਲੱਗੇ, ਉਹਦੇ ਤੋਂ ਬਾਅਦ ਐਤਕੀ ਦੀਆਂ ਚੋਣਾਂ ਸਭ ਤੋਂ ਵੱਧ ਗੰਧਲੀਆਂ ਪ੍ਰਤੀਤ ਹੋਈਆਂ। ਵੈਸੇ ਛੇ ਸੌ ਤੇ ਨੜਿਨਵੇਂ ਦੇ ਕਰੀਬ ਉਮੀਦਵਾਰ ਨੇ ਜਿਨ੍ਹਾਂ ਦੀ ਕਿਸਮਤ ਇਸ ਵੇਲੇ VOTING ਮਸ਼ੀਨਾਂ ਵਿੱਚ ਕੈਦ ਆ ਦਿੱਲੀ ਦੇ ਵਿੱਚ। ਉਹਦੇ ਵਿੱਚੋਂ ਉੱਨੀ ਫੀਸਦੀ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਕੇਸ ਦਰਜ ਆ ਤੇ ਇਹਨਾਂ ਦੇ ਵਿੱਚੋਂ ਇਕਿਆਸੀਆਂ ਦੇ ਉੱਤੇ ਪਤਾ ਲੱਗਾ ਕਿ ਕਾਫੀ ਗੰਭੀਰ ਕੇਸ ਦਰਜ ਹੈ। ਵੇਨੇ ਭਾਈ, ਦਾਗ ਅੱਛੇ ਲੱਗਤੇ ਹੈ ਵਾਲੀ ਗੱਲ ਰਾਜਨੀਤੀ ਦੇ ਉੱਤੇ ਕਿੰਨੀ ਕੁ ਢੁਕਦੀ ਆ। ਅਗਲੀ ਗੱਲ ਇਹ ਆ ਕਿ Punjabi ਫਿਲਮਾਂ ਆ ਰਹੀਆਂ ਤੇ ਹੁਸ਼ਿਆਰ ਸਿੰਘ ਫਿਲਮ ਆ ਰਹੀ ਆ, ਕਿੰਨੀ ਕੁ ਚੱਲਦੀ ਹੈ ਸਮਾਂ ਦੱਸ ਦੂ। ਪਰ ਪਿਛਲੇ ਦਿਨੀ ਮਝੈਲ ਫਿਲਮ ਰਿਲੀਜ਼ ਹੋਈ, ਗੁੱਗੂ ਗਿੱਲ ਦੀ ਤੇ ਦੇਵ ਖਰੋੜ ਦੀ ਫਿਲਮ ਆ। ਇਹ ਫਿਲਮ ਚੰਗੀ ਹੋਣ ਦੇ ਬਾਵਜੂਦ ਕਾਮਯਾਬ ਨਹੀਂ ਹੋਈ। ਇਸ ਦੇ ਨਾ ਕਾਮਯਾਬ ਹੋਣ ਦਾ ਕਾਰਨ ਇੱਕ ਵਿਸ਼ੇਸ਼ ਖਿੱਤੇ ਨਾਲ ਯਾਨੀ ਕਿ ਮਾਝੇ ਨਾਲ ਜੁੜੇ ਹੋਣਾ, ਕਿਉਂਕਿ ਪੂਰੇ Punjab ਦੀ ਨਹੀਂ, ਇਹ ਸਿਰਫ ਇੱਕ ਚਾਰ ਜ਼ਿਲ੍ਹਿਆਂ ਦੀ ਫਿਲਮ ਪ੍ਰਤੀਤ ਹੋ ਰਹੀ ਆ। ਤੇ ਅਗਲੀਆਂ ਫਿਲਮਾਂ ਲਗਾਤਾਰ ਕਤਾਰ ਦੇ ਵਿੱਚ ਆ। ਅਕਾਲ ਫਿਲਮ ਗਿੱਪੀ ਗਰੇਵਾਲ ਦੀ ਕਿੰਨੀ ਕੁ ਚੱਲੂ ਤੇ ਗੁਰੂ ਨਾਨਕ ਜਹਾਜ਼ ਤਰਸੇਮ ਜੱਸੜ ਦੀ ਕਿੰਨੀ ਕੁ ਚੱਲੂ, ਇਹ ਸਮੇਂ ਦੇ ਗਰਭ ਦੇ ਵਿੱਚ ਲੁਕੀ ਹੋਈ ਗੱਲ ਆ। ਤੇ ਜੇ Punjab ਦੇ ਮੌਸਮ ਦੀ ਗੱਲ ਕਰੀਏ, Punjab ਦੇ ਵਿੱਚ ਮੌਸਮ ਲੰਘੇ ਕੱਲ ਬਿਲਕੁਲ ਸਾਫ਼ ਰਿਹਾ, ਧੁੱਪ ਖਿੜੀ ਰਹੀ ਆ, ਰਾਤ ਦੇ ਵੇਲੇ ਵੀ ਬਹੁਤ ਘੱਟ ਠੰਡ ਸੀ। ਅੱਜ ਜਦੋਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਆ ਤਾਂ ਧੁੱਪ ਪੂਰੀ ਨਿਕਲੀ ਹੋਈ ਆ। ਮੌਸਮ ਵਿਭਾਗ ਦਾ ਇਹ ਗੱਲ ਕਹਿਣੀ ਆ ਕਿ Punjab ਦੇ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਇਜ਼ਾਫਾ ਹੋਣਾ, ਸ਼ਾਇਦ ਕੁਝ ਥਾਵਾਂ ਦੇ ਵਿੱਚ ਆਉਂਦੇ ਬਹੱਤਰ ਘੰਟੇ ਦੇ ਵਿੱਚ ਛਿੱਟੇ ਵੀ ਪੈਣ, ਪਰ ਬਹੁਤੀ ਠੰਡ ਦੀ Punjab ਦੇ ਵਿੱਚ ਹੁਣ ਆਸ ਨਹੀਂ ਕੀਤੀ ਜਾ ਸਕਦੀ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ।